ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜੋਤੀ ਨੂਰਾਂ ਦੀ ਗੱਡੀ ਤੇ ਅਟੈਕ ਹੋਇਆ। ਜੀ ਹਾਂ, ਜੋਤੀ ਨੂਰਾਂ ਇੱਕ ਪ੍ਰੋਗਰਾਮ ਤੋਂ ਵਾਪਸ ਲੌਟ ਰਹੀ ਸੀ, ਜਿੱਥੇ ਦੇਰ ਰਾਤ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਕ ਉਹਨਾਂ ਦੀ ਗੱਡੀ ਨੂੰ ਘੇਰਿਆ ਗਿਆ। ਤਿੰਨ ਨੌਜਵਾਨ ਮੁੰਡੇ ਜੋ ਬਾਈਕ ਤੇ ਸਵਾਰ ਸੀ, ਉਹਨਾਂ ਨੇ ਇਸ ਦੀ ਗੱਡੀ ਤੇ ਅਟੈਕ ਕੀਤਾ, ਜਿਸ ਤੋਂ ਬਾਅਦ ਇੱਕ ਗੱਡੀ ਰਾਹੀਂ ਉਹਨਾਂ ਨੂੰ ਟੱਕਰ ਮਾਰੀ ਗਈ ਤੇ ਫੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਦੋ ਮੁੰਡੇ ਉੱਥੋਂ ਫਰਾਰ ਹੋ ਗਏ ਤੇ ਇੱਕ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਹਨੂੰ ਪੁਲਿਸ ਕਸਟਡੀ 'ਚ ਭੇਜ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਉਹਨਾਂ ਤੋਂ ਕਾਰਵਾਈ ਕਰ ਰਹੀ ਹੈ ਔਰ ਕਾਰਵਾਈ ਤੋਂ ਪਤਾ ਲੱਗਾ ਹੈ ਕਿ ਉਹਨਾਂ ਕੋਲ ਬਾਈਕ ਵੀ ਚੋਰੀ ਦਾ ਸੀ, ਮੋਬਾਈਲ ਫੋਨ ਵੀ ਚੋਰੀ ਦੇ ਸੀ ਤੇ ਉਹ ਚੋਰੀ ਦੀ ਸਾਜ਼ਿਸ਼ ਦੇ ਨਾਲ ਕਿ ਗੱਡੀ ਨੂੰ ਲੁੱਟਣ ਦੀ ਸਾਜ਼ਿਸ਼ ਦੇ ਨਾਲ ਉੱਥੇ ਆਏ ਸੀ। ਇਸ ਦੀ ਜਾਣਕਾਰੀ ਖੁਦ ਜੋਤੀ ਨੂਰਾਂ ਦੀ ਮੈਨੇਜਮੈਂਟ ਵੱਲੋਂ ਦਿੱਤੀ ਗਈ ਹੈ। ਜੋਤੀ ਨੂਰਾਂ ਦੇ ਮੈਨੇਜਰ ਨੇ ਦੱਸਿਆ ਕਿ ਪੂਰਾ ਕਿੱਸਾ ਕਿਵੇਂ, ਕਿੱਥੇ, ਕਿੱਦਾਂ ਵਾਪਰਿਆ। ਦੱਸ ਦਈਏ ਕਿ ਜਿਸ ਵੇਲੇ ਜੋਤੀ ਨੂਰਾਂ ਦੀ ਗੱਡੀ ਤੇ ਅਟੈਕ ਹੋਇਆ, ਜੋਤੀ ਨੂਰਾਂ ਆਪਣੀ ਫੈਮਿਲੀ ਦੇ ਨਾਲ ਸੀ ਔਰ ਇਸ ਦੀ ਜਾਣਕਾਰੀ ਖੁਦ ਜੋਤੀ ਨੂਰਾਂ ਦੇ ਹਸਬੈਂਡ, ਪੁਲਿਸ ਦੇ ਬਾਈਟਸ ਦੇ ਨਾਲ ਹੀ ਉਹਨਾਂ ਦੇ ਮੈਨੇਜਮੈਂਟ ਵੱਲੋਂ ਦਿੱਤੀ ਗਈ ਹੈ ਔਰ